ਸਾਰੇ ਪੰਜਾਬੀ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਵੀਰ Lally Tarn Taran, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਆਸ ਕਰਦਾ ਸਾਰੇ ਸੱਜਣ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਠੀਕ ਠਾਕ ਹਾਂ। ਪੰਜਾਬੀ ਵੀਰੋ, ਅੱਜ ਜਿਹੜੇ ਮੁੱਦੇ ਤੇ ਮੈਂ ਗੱਲਬਾਤ ਕਰਨੀ ਆ ਨਾ, ਸਟਾਰਟਿੰਗ ਮੈਂ ਕਰਾਂ ਉਸ ਤੋਂ ਪਹਿਲਾਂ ਮੈਂ ਇਹ ਬੇਨਤੀ ਕਰ ਦਿੰਦਾ ਭੈਣਾਂ ਨੂੰ, ਬੱਚਿਆਂ ਨੂੰ ਵੀ ਭਾਈ ਮੇਰੀ ਜਿਹੜੀ ਭਾਸ਼ਾ ਇਸ ਵੀਡੀਓ ਦੇ ਵਿੱਚ ਗਲਤ ਹੋ ਸਕਦੀ ਆ, ਮੁੜ ਕੇ ਮੈਨੂੰ ਨਾ ਕਿਹੋ। ਇਸ ਕਰਕੇ ਪਹਿਲਾਂ ਹੀ ਬੇਨਤੀ ਕਰਦਾ ਵੀ ਤੁਸੀਂ ਸਾਈਡ ਤੇ ਹੀ ਰਹੋ, ਤੁਸੀਂ YouTube ਤੇ ਹੋਰ ਵੀਡੀਓ ਆ ਉਹ ਵੇਖੋ, ਤੇ ਜੇ ਵੇਖਣੀ ਆ ਤੇ ਵੇਖ ਲਓ, ਤੁਹਾਡੀ ਮਰਜ਼ੀ ਆ, ਠੀਕ ਆ, ਪਰ ਮੁੜ ਕੇ ਨਾ ਕਿਹੋ ਵੀ ਮੈਂ ਕਿਹਾ ਨਹੀਂ ਸੀਗਾ। ਤੇ ਇੱਕ ਗਸਤੀ ਆ ਕੈਨੇਡਾ ਦੇ ਵਿੱਚ ਬੈਠੀ, ਠੀਕ ਆ, ਨੈਂਸੀ ਡਾਂਸਰ, ਉਹਨੇ ਜਿਹੜਾ ਜਿਹੜਾ ਬਿਆਨ ਦਿੱਤਾ, ਜਿਹੜੀ ਉਹ ਵੀਡੀਓ ਬਣਾਈ ਆ, ਉਹ ਕੀ ਬੋਲੀ ਆ, ਜਿਹੜਾ ਆ ਜਲੰਧਰ ਦੇ ਵਿੱਚ ਇੱਕ ਕਾਂਡ ਨਹੀਂ ਹੋਇਆ, ਜਿਹੜਾ ਇੱਕ ਬਾਂਦਰ ਨੇ, ਬਹਿਰੂਪੀਏ ਨੇ ਜਿਹੜਾ ਕੀਤਾ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਉਹਦੇ ਤੇ ਇਹ ਕਹਿੰਦੀ ਆ ਕਿ ਸਿੱਖ ਜਿਹੜੇ ਆ ਉਹ ਗੱਦਾਰ ਆ, ਦਾੜੇ ਰੱਖੇ ਆ ਤੇ ਇਹੋ ਜਿਹੇ ਕੰਮ ਕਰਦੇ ਫਿਰਦੇ ਆ। ਗਸਤੀ ਖੋਲਾ ਜਨਾਨੀ, ਜਿਹਦਾ ਆਪਣਾ ਕੋਈ ਲੇਵਲ ਨਹੀਂ, ਜਿਹਨੂੰ ਕੋਈ ਕੁੱਤਾ ਨਹੀਂ ਜਾਣਦਾ, ਜਿਹੜੀ ਲੋਕਾਂ ਦੇ ਥੱਲੇ ਪੈ ਪੈ ਕੇ ਆਪਣਾ ਮਾੜਾ ਮੋਟ ਟਾਈਮ ਪਾਸ ਕਰਦੀ, ਉਹ ਸਾਡੇ ਤੇ ਬਿਆਨ ਦਊਗੀ, ਸਿੱਖਾਂ ਤੇ ਬਿਆਨ ਦਊਗੀ, ਠੀਕ ਆ। ਤੈਨੂੰ ਬੀਬਾ ਜੁੱਤੀਆਂ ਦੀ ਘਾਟ ਆ, ਹੋਰ ਗੱਲ ਕੋਈ ਨਹੀਂ, ਸਮਝ ਲੱਗੀ? ਤੈਨੂੰ ਜੁੱਤੀਆਂ ਦੀ ਘਾਟ ਆ, ਤੇਰੇ ਸਿਰ ਦੇ ਵਿੱਚ ਨਾ ਛਿੱਤਰ ਮਾਰਨੇ ਚਾਹੀਦੇ ਆ, ਠੀਕ ਆ। ਮੈਂ ਜਿਹੜੇ ਉਧਰ ਕੈਨੇਡਾ ਦੇ ਵਿੱਚ ਸਾਡੇ ਸਿੱਖ ਬੈਠੇ ਆ, ਜਿਹੜੇ ਆਪਣੇ ਆਪ ਨੂੰ ਖਾਲਿਸਤਾਨ ਖਾਲਿਸਤਾਨੀ ਕਹਿੰਦੇ ਆ, ਜਾਂ ਖਾਲਿਸਤਾਨੀ ਬੀਬੀਆਂ ਬੈਠੀਆਂ ਜਿਹੜੀਆਂ ਕਹਿੰਦੀਆਂ ਵੀ ਜਦੋਂ ਅਸੀਂ ਖਾਲਿਸਤਾਨ, ਜਿਹੜੇ ਕਹਿੰਦੇ ਵੀ ਜਦੋਂ ਅਸੀਂ ਖਾਲਿਸਤਾਨ ਬਣਾਉਣਾ ਨਾ, ਐਦਾਂ ਦਾ ਮਾਹੌਲ ਕਰ ਦਿਆਂਗੇ, ਉੱਥੇ ਇਹੋ ਜਿਹਾ ਕੁਝ ਨਹੀਂ ਹੋਊਗਾ, ਐ ਸਾਰੇ ਭਾਈਚਾਰਾ ਵਧੀਆ ਰਹੂਗਾ, ਠੀਕ ਆ ਤੁਹਾਡੀ ਗੱਲ, ਉਹ ਸਮਾਂ ਵੀ ਮਹਾਰਾਜ ਲੈ ਕੇ ਆਵੇ, ਪਰ ਤੁਸੀਂ ਕੁਝ ਸਬੂਤ ਤਾਂ ਦਿਓ। ਤੁਸੀਂ ਇਹੋ ਜਿਹੀ ਕਤੀੜ ਨੂੰ ਨਹੀਂ ਸੰਭਾਲ ਸਕਦੇ ਬਾਹਰ ਬੈਠੀ ਨੂੰ, ਤੇ ਤੁਸੀਂ ਖਾਲਿਸਤਾਨ ਬਣਾ ਕੇ ਕੀ ਕਰੋਗੇ? ਪਹਿਲਾਂ ਇਹੋ ਜਿਹੀ ਕਤੀੜ ਦੇ ਸਿਰ ਦੇ ਵਿੱਚ ਛਿੱਤਰ ਮਾਰੋ ਤੇ ਵੀਡੀਓ ਪਾ ਕੇ ਜਨਤਾ ਨੂੰ ਸਬੂਤ ਦਿਓ, ਠੀਕ ਆ। ਇੱਕ ਗੱਲ ਮੈਂ ਇੱਥੇ ਦੱਸ ਦਿੰਨਾ, ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਕਿਸੇ ਦਾ ਕਿਸੇ ਨੂੰ ਮਾਰਦਾ ਜਾਂ ਬੱਚੀ ਬੱਚਿਆਂ ਦੇ ਨਾਲ ਗਲਤ ਹਰਕਤਾਂ ਕਰਦਾ, ਠੀਕ ਆ, ਜਾਂ ਜੋ ਜਲੰਧਰ ਹੋਇਆ ਇਹੋ ਜਿਹਾ ਕੰਮ ਕਰਦਾ, ਉਹਦੀ ਕੋ ਉਹਦਾ ਕੋਈ ਧਰਮ ਨਹੀਂ ਹੁੰਦਾ, ਠੀਕ ਆ। ਉਹ ਨਾ ਸਿੱਖ, ਨਾ ਈਸਾਈ, ਨਾ ਹਿੰਦੂ, ਨਾ ਮੁਸਲਮਾਨ, ਉਹਦਾ ਕੋਈ ਦੀਨਮਾਨ ਨਹੀਂ ਹੁੰਦਾ। ਫਿਰ ਹਰਾਮਦੀਏ ਗਸਤੀਏ, ਤੂੰ ਕਿੱਦਾਂ ਕਹਿ ਤਾ ਵੀ ਉਹ ਸਿੱਖ ਸੀਗਾ? ਇਹਦੇ ਬਾਰੇ ਵੀ ਸਿੱਖ ਸੀ ਜਾਂ ਨਹੀਂ ਸੀ, ਇਹ ਵੀ ਗੱਲ ਕਰ ਦਾਂਗੇ ਆਪਾਂ, ਠੀਕ ਹੈ ਨਾ।
ਇਹਦੀਆਂ ਨਾ ਪਹਿਲਾਂ ਵੀਡੀਓ ਆਉਂਦੀਆਂ ਹੁੰਦੀਆਂ ਸੀਗੀਆਂ, ਹੁਣ ਮੈਂ ਉਹ ਬੋਲ ਨਹੀਂ ਸਕਦਾ, ਸਾਨੂੰ ਵੀ ਉਲਟੀ ਆਉਣ ਪੈਂਦੀ ਆ। ਪਹਿਲਾਂ ਇਹ ਗਸਤੀ ਖੋਲਾ ਜਿਹੜੀ ਜਨਾਨੀ ਆ, ਇਹ ਵੀਡੀਓ ਪਾਉਂਦੀ ਰਹੀ ਤੇ ਇਹਨੂੰ ਕੋਈ ਵੇਂਹਦਾ ਤੱਕ ਨਹੀਂ ਹੁੰਦਾ। ਇਹਨੇ ਬੜੀਆਂ ਪੰਜਾਬ 'ਚ ਰਹਿ ਕੇ ਵੀ ਕਦੀ ਡਾਂਸਰ ਬਣੀ, ਕਦੀ ਕੁਝ ਕੀਤਾ, ਕਦੀ ਕਿਸੇ ਦੇ ਥੱਲੇ ਲੰਮੇ ਪਈ, ਕਦੀ ਕਿਸੇ ਦੇ ਥੱਲੇ ਲੰਮੇ ਪਈ, ਬੜਾ ਕੁਝ ਇਹਨੇ ਕੀਤਾ, ਪਰ ਨਹੀਂ ਇਹਦੀ ਗੱਲ ਬਣੀ। ਚਲੋ ਫਿਰ ਇਹ ਕਿਸੇ ਦੇ ਥੱਲੇ ਲੰਮੇ ਲੁੰਮੇ ਪੈ ਕੇ ਕੈਨੇਡਾ ਆ ਗਈ। ਇੱਥੇ ਆਣ ਕੇ ਇਹਨੇ ਦਸ ਦਸ ਡਾਲਰਾਂ ਤੇ ਆਪਣਾ ਜਿਸਮ ਜਿਹੜਾ ਉਹ ਵੇਚਿਆ ਤੇ ਸਾਨੂੰ ਗੱਲਾਂ ਕਰਦੀ ਪਈ ਆ। ਠੀਕ ਆ, ਜੇ ਇਹ ਸਿੱਖਾਂ ਨੂੰ ਗੱਲਾਂ ਕਰਦੀ ਪਈ ਆ ਤੇ ਇਹਦੀ ਆਪ ਦੀ ਕਰਤੂਤ ਇਹਦੇ ਧੇਲੇ, ਇਹਦੇ ਕੁਝ ਪੱਲੇ ਹੀ ਨਹੀਂ ਇਹਦੇ ਕੋਲ। ਮੈਂ ਹੁਣ ਕੀ ਦੱਸਾਂ ਜੇ ਮੈਂ, ਕਿਉਂਕਿ ਜ਼ਿਆਦਾ ਕੁਝ ਮੈਂ ਬੋਲ ਨਹੀਂ ਸਕਦਾ, ਇਹ ਵੀ ਦਾਇਰੇ 'ਚ ਰਹਿ ਕੇ ਬੋਲਣਾ ਪੈਂਦਾ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਨਾ ਇਹ ਇਹ ਵੀ ਸਾਨੂੰ ਕੁਝ ਹਦਾਇਤਾਂ ਦਿੰਦਾ। ਸਮਝ ਲੱਗੀ? ਹੁਣ ਉਸ ਬੰਦੇ ਦੀ ਗੱਲ ਕਰ ਲੈਂਦੇ ਹਾਂ ਜਿਹਨੇ ਕੁਕਰਮ ਕੀਤਾ। ਉਹ ਭਾਈ ਜੀ ਸਿੱਖ ਪਹਿਲਾਂ ਤੋਂ ਹੀ ਨਹੀਂ ਸੀਗਾ, ਇਹ ਮੈਂ ਨਹੀਂ ਕਹਿੰਦਾ, ਇਹ ਜਥੇਦਾਰ ਗੜਗੱਜ ਜੀ ਦੇ ਬਿਆਨ ਆ, ਬੜੇ ਹੋਰ ਵੀ ਵੀਰਾਂ ਨੇ ਵੀਡੀਓ ਪਾਈਆਂ। ਪਹਿਲਾਂ ਈਸਾਈ ਧਰਮ ਦੇ ਵਿੱਚ ਸੀਗਾ, ਠੀਕ ਆ, ਬਾਅਦ ਦੇ ਵਿੱਚ ਇਹ ਉਸ ਤੋਂ ਬਾਅਦ ਸਿੱਖ ਬਣਿਆ, ਦਾੜਾ ਰੱਖਿਆ। ਕਿਉਂ ਰੱਖਿਆ? ਕਿ ਮੈਨੂੰ ਜਿਹੜਾ ਆ ਉਹ ਇਹਨੂੰ ਪਹਿਲਾਂ ਕੋਈ ਜੌਬ ਨਹੀਂ ਸੀ ਦਿੰਦਾ। ਤੁਹਾਨੂੰ ਪਤਾ ਮੋਨੇ ਘੋਨੇ ਨੂੰ ਛੇਤੀ ਕਿਤੇ ਜੌਬ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਆ ਪਰ ਬਹੁਤ ਘੱਟ। ਤੇ ਇਹਨੇ ਆਪਣਾ ਜਿਹੜਾ ਉਹ ਵੇਸ ਭੂਸ਼ਾ ਬਦਲ ਕੇ ਬਹਿਰੂਪੀਆ ਜਿਹੜਾ ਸੀਗਾ, ਇਹਨੇ ਸਿੱਖ ਦਾ ਰੂਪ ਧਾਰਨ ਕਰਕੇ ਤੇ ਜੌਬ ਹਾਸਲ ਕੀਤੀ। ਠੀਕ ਆ, ਤੁਹਾਡਾ ਜੀਜਾ, ਜਿਹੜੇ ਇਹ ਕਹਿੰਦੇ ਨਾ ਵੀ ਸਿੱਖ ਸੀਗਾ, ਤੁਹਾਡਾ ਜੀਜਾ ਕੁੱਤਾ ਪਹਿਲਾਂ ਈਸਾਈ ਸੀਗਾ। ਮੈਂ ਈਸਾਈ ਵੀਰਾਂ ਨੂੰ ਮਾੜਾ ਨਹੀਂ ਕਹਿੰਦਾ, ਠੀਕ ਆ, ਪਰ ਮੈਂ ਪਹਿਲਾਂ ਹੀ ਜਿੱਦਾਂ ਗੱਲ ਕਰਤੀ ਵੀ ਇਹੋ ਜਿਹੇ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਦੂਜੀ ਗੱਲ, ਜਿਹੜੀਆਂ ਜਿਹੜੀ ਕੁੜੀ ਦੀ ਬੇਟੀ ਇਨਸਾਫ ਮੰਗਦੀ ਫਿਰਦੀ ਹੁਣ, ਸਾਡੀ ਭੈਣਾਂ ਵਰਗੀ ਕਹਿ ਲਓ, ਭੈਣ ਹੀ ਕਹਿ ਸਕਦੇ ਹਾਂ, ਸਾਡੀ ਵੱਡੀ ਭੈਣ, ਜਾਂ ਜਿਹੜੇ ਸੋਸ਼ਲ ਮੀਡੀਆ ਤੇ ਇਨਸਾਫ ਦੀ ਕਹਿੰਦੇ ਆ ਵੀ ਇਹੋ ਜਿਹੇ ਬੰਦੇ ਨੂੰ ਹੈਂਗ ਕਰੇ ਸਰਕਾਰ, ਠੀਕ ਹੈ ਨਾ, ਇਹਨੂੰ ਕੜੀ ਤੋਂ ਕੜੀ ਸਜ਼ਾ ਦੇਵੇ ਸਰਕਾਰ। ਦੇਖੋ, ਸਜ਼ਾ ਤਾਂ ਤੁਸੀਂ ਵੀ ਜਦੋਂ ਉਸ ਨੂੰ ਫੜਿਆ ਸੀ ਨਾ, ਸਜ਼ਾ ਤਾਂ ਤੁਸੀਂ ਉਹਨੂੰ ਦੇ ਸਕਦੇ ਸੀਗੇ, ਉਹਨੂੰ ਉਹਦਾ ਮੇਲ ਜਿਹੜਾ ਨਾ ਜਮਦੂਤਾਂ ਦੇ ਨਾਲ ਕਰਾ ਸਕਦੇ ਸੀਗੇ, ਪਰ ਨਹੀਂ ਤੁਸੀਂ ਕਰਾਇਆ। ਮੈਂ ਤੁਸੀਂ ਕਰਵਾ ਦਿੰਦੇ ਚੰਗੀ ਗੱਲ ਸੀ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੋਣਾ। ਹੁਣ ਮੈਂ ਸਪਸ਼ਟ ਭਾਸ਼ਾ ਦੇ ਵਿੱਚ ਗੱਲਾਂ ਕਰਾਂ ਤੇ YouTube ਇਜਾਜ਼ਤ ਮੈਂ ਪਹਿਲਾਂ ਵੀ ਕਿਹਾ ਵੀ ਨਹੀਂ ਦਿੰਦਾ, Facebook ਵੀ ਇਜਾਜ਼ਤ ਨਹੀਂ ਦਿੰਦੀ।
ਠੀਕ ਹੈ ਨਾ? ਤੁਸੀਂ ਯਮਦੂਤੋਂ ਕੇ ਸਾਥ ਕਰਵਾ ਸਕਦੇ ਸੀ ਮੇਲ, ਚਲੋ ਕੋਈ ਨਹੀਂ। ਤੁਸੀਂ ਐਡਾ ਤਗੜਾ ਇਕੱਠ ਸੀ, ਕੀ ਕਰ ਲੈਣਾ ਸੀ? ਕਦੀ ਵੀ ਇਕੱਠ ਤੇ ਭੀੜ ਤੇ ਪਰਚੇ ਨਹੀਂ ਪੈਂਦੇ। ਜੇ ਪੰਪ ਪਾਉਂਦੇ ਤੇ ਕਿੰਨਿਆਂ ਦੇ ਪਾਉਂਦੇ, ਕਿੰਨਿਆਂ ਨੂੰ ਅੰਦਰ ਡੱਕਦੇ? ਕੋਈ ਸਬੂਤ ਨਹੀਂ ਮਿਲਣਾ ਤੇ ਕੁਛ ਨਹੀਂ ਬਣਨਾ ਹੈ। ਚਲੋ ਉਹਦੀ ਵਧੀ ਕਹਿ ਲਓ, ਉਹਦੇ ਸਾਹ ਵਧੇ ਕਹਿ ਲਓ, ਠੀਕ ਹੈ ਨਾ, ਥੋੜ੍ਹੇ ਜਿਹੇ ਹੋਰ ਵਧੇ ਕਹਿ ਸਕਦੇ ਹਾਂ ਆਪਾਂ। ਤੇ ਅਗਲੀ ਗੱਲ ਜਿਹੜੀ ਇਹ ਆ ਵੀ ਚਲੋ ਪਰਮਾਤਮਾ ਜਿਹੜਾ ਨਾ ਇਹੋ ਜਿਹੇ ਬੰਦਿਆਂ ਨੂੰ ਪਰਮਾਤਮਾ ਵੀ ਬਖਸ਼ਦਾ ਨਹੀਂਗਾ, ਠੀਕ ਹੈ। ਪਰਮਾਤਮਾ ਵੀ ਕੜੀ ਤੋਂ ਕੜੀ ਸਜ਼ਾ ਦਿੰਦਾ, ਇਹੋ ਜਿਹੇ ਬੰਦਿਆਂ ਦੀ ਮੁਕਤੀ ਨਹੀਂ ਹੁੰਦੀ। ਇਹੋ ਜਿਹੇ ਬੰਦੇ ਪ੍ਰੇਤ ਜੂਨੀ ਦੇ ਵਿੱਚ ਪੈ ਕੇ ਭਟਕਦੇ ਰਹਿੰਦੇ ਆ, ਮਰਦੇ ਰਹਿੰਦੇ ਆ, ਕੰਧਾਂ 'ਚ ਵੱਜਦੇ ਰਹਿੰਦੇ ਆ, ਰੋਟੀ ਤੋਂ ਤਰਸਦੇ ਰਹਿੰਦੇ ਆ, ਪਾਣੀ ਤੋਂ ਤਰਸਦੇ ਰਹਿੰਦੇ ਆ, ਪਰ ਮੁਕਤੀ ਨਹੀਂ ਹੁੰਦੀ, ਨਾ ਇਹਨਾਂ ਨੂੰ ਕੁਝ ਖਾਣ ਪੀਣ ਲਈ ਮਿਲਦਾ। ਪਰਮਾਤਮਾ ਦਾ ਕਾਨੂੰਨ ਬੜਾ ਸਖਤ ਆ। ਤੇ ਯਮਦੂਤਾਂ ਨੇ ਆ ਜਾਣਾ ਛੇਤੀ, ਕਿਉਂਕਿ ਜੇਲ੍ਹਾਂ ਦੇ ਵਿੱਚ ਵੀ ਯੋਧੇ ਬੈਠੇ ਆ ਜਿਹੜੇ ਕੋਈ ਗਲਤ ਇਹੋ ਜਿਹੇ ਕੰਮ ਕਰਕੇ ਆਉਂਦੇ ਆ ਤੇ ਉਹਨਾਂ ਨੂੰ ਆਣ ਮਿਲੋ ਸੱਜਣਾ ਜਿਹੜਾ ਨਾ, ਸਮਝ ਗਏ ਹੋਣੇ ਤੁਸੀਂ, ਸਮਝ ਜਾਇਓ ਕੋਡ ਵਰਡ, ਆਣ ਮਿਲੋ ਸੱਜਣਾ ਦਾ ਜਿਹੜਾ ਉਹ ਸੰਦੇਸ਼ਾ ਦਿੰਦੇ ਆ ਤੇ ਆਪਣੇ ਨਾਲ ਬਿਠਾਉਂਦੇ ਆ, ਖਵਾਉਂਦੇ ਪਿਆਉਂਦੇ ਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਕਹਿੰਦੇ ਆ ਵੀ ਤਿਆਰੀ ਕਰ, ਤੈਨੂੰ ਵੱਡੇ ਘਰ ਭੇਜਣਾ। ਸਮਝ ਗਏ ਹੋਣੇ ਤੁਸੀਂ। ਤੇ ਜੇਲ੍ਹਾਂ ਦੇ ਵਿੱਚ ਵੀ ਜੂਤ ਪਟਾਣ ਬਹੁਤ ਇਹੋ ਜਿਹੇ ਬੰਦਿਆਂ ਦਾ ਜੈ ਜੈਕਾਰਾਂ ਹੋ ਜਾਂਦੀਆਂ। ਸੋ ਅੱਜ ਦੀ ਵੀਡੀਓ ਇੰਨੀ ਕੁ ਹੀ, ਵੀਡੀਓ ਜਲਦ ਬਣਾਇਆ ਕਰਾਂਗੇ, ਕੋਈ ਚੱਕਰ ਨਹੀਂ ਮੇਰਾ ਵੀਰ, ਤੇ ਵੀਡੀਓ ਲੇਟ ਹੋ ਜਾਂਦੀਆਂ। ਇਸ ਵੀਡੀਓ ਨੂੰ ਮੈਂ ਛੇਤੀ ਕੀਤੇ ਕਿਸੇ ਨੂੰ ਕਹਿੰਦਾ ਨਹੀਂ, ਪਰ ਤੁਹਾਡੀ ਮਰਜ਼ੀ ਤੇ ਫਿਰ ਠੀਕ ਹੈ ਨਾ, ਉਸ ਗਸਤੀ ਤੱਕ ਉਹਨੂੰ ਮੈਂਸ਼ਨ ਕਰ ਦਿਓ, ਠੀਕ ਹੈ, ਵੀਡੀਓ ਟੈਗ ਕਰ ਦਿਓ ਜਾਂ ਕਿਸੇ ਵੀ ਰੂਪ ਦੇ ਵਿੱਚ ਉਹਨਾਂ ਤੱਕ ਪਹੁੰਚਾ ਦਿਓ। ਤੇ ਮੈਂ ਲਾਸਟ ਤੇ ਉਸ ਖੋਲਾ ਜਨਾਨੀ ਨੂੰ, ਘੋੜੀ ਨੂੰ ਇਹ ਕਹਿਣਾ ਵੀ ਇੱਕ ਵਾਰ ਇਹੋ ਬਿਆਨ ਤੂੰ ਸਿੱਖਾਂ ਨੂੰ ਗਦਾਰ ਕਹਿੰਦੀ ਆ ਨਾ, ਵੀ ਤੈਨੂੰ ਪਤਾ ਹੋਰ ਵੀਡੀਓ ਇਹਦੀਆਂ ਪੁਰਾਣੀਆਂ ਵੀਡੀਓ ਇਦਾਂ ਬਹੁਤ ਇਹਨੇ ਜ਼ੋਰ ਕੀਤਾ ਸਭ ਕੁਝ, ਪਰ ਨਹੀਂ ਚੱਲੀਆਂ। ਫਿਰ ਇਹ ਸਿੱਖਾਂ ਤੇ ਆ ਗਈ ਵੀ ਇਹ ਇੱਥੇ ਵਿਊ ਚਾਰ ਮਿਲ ਜਾਣੇ ਆ। ਤੇ ਕਈ ਇਹੋ ਜਿਹੀਆਂ ਕਤੀੜਾਂ ਹੈਗੀਆਂ ਵਾ ਜਿਹੜੀਆਂ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਦੀ ਕੁਰਬਾਨੀ ਨੂੰ ਭੁੱਲ ਗਏ ਆ, ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਵਾਲੇ ਬਾਂਦਰ ਕਹਿੰਦੇ ਆ ਨਾ, ਵੀ ਅਸੀਂ ਕੱਟੜ ਬਾਂਦਰ ਆ, ਮੰਕੀ ਜਿਹੜੇ, ਠੀਕ ਹੈ, ਉਹ ਇਹੋ ਜਿਹੇ ਉਹਨਾਂ ਦੀ ਸੈਨਾ ਇਹੋ ਜਿਹੀਆਂ ਖੋਲਾ ਜਨਾਨੀਆਂ ਨੂੰ ਆਪਣੀਆਂ ਭੈਣਾਂ ਕਹਿੰਦੀ ਤੇ ਸਪੋਰਟ ਕਰਦੇ ਆ, ਠੀਕ ਹੈ। ਇੱਕ ਵਾਰ ਤੂੰ ਇਹ ਬਿਆਨ, ਇਹ ਜਿਹੜਾ ਬਕਵਾਸ ਕੀਤੀ ਆ, ਤੂੰ ਪੰਜਾਬ ਦੇ ਵਿੱਚ ਆ ਕੇ ਕਰ। ਜੇ ਕਿਸੇ ਮਾਂ ਦਾ ਮੰਮੇ ਜੇ ਕਿਸੇ ਮਾਂ ਦਾ ਦੁੱਧ ਚੁੰਘਿਆ ਤੇ ਫਿਰ ਜੇ ਕਿਸੇ ਓਰੀਜਨਲ ਮਾਂ ਦਾ ਦੁੱਧ ਚੁੰਘਿਆ ਨਾ, ਪੰਜਾਬ 'ਚ ਆ ਕੇ ਬਿਆਨ ਦੇ ਇਹੋ ਹੀ ਵੀ ਸਿੱਖ ਗਦਾਰ ਆ, ਇਹਨਾਂ ਦੇ ਦਾੜੇ ਇੱਦਾਂ ਆ, ਇਹਨਾਂ ਨੇ ਵੱਡੇ ਵੱਡੇ ਦਾੜੂ ਵਧਾਏ ਆ, ਜੋ ਵੀ ਤੂੰ ਬੋਲੀ ਆ, ਫਿਰ ਤੇਰੇ ਨਾਲ ਗੱਲ ਕਰਾਂਗੇ, ਠੀਕ ਹੈ, ਫਿਰ ਤੈਨੂੰ ਮਿਲਾਂਗੇ। ਸਮਝ ਲੱਗੀ ਖੋਲਾ ਜਨਾਨੀਏ, ਹੱਦ ਹੋ ਗਈ ਆ। ਤੇ ਚਲੋ ਠੀਕ ਆ, ਕੋਈ ਗੱਲ ਨਹੀਂ।
ਮੈਂ ਹੁਣ ਕੀ ਬੋਲਾਂ, ਜੇ ਮੈਂ ਕੁਝ ਜ਼ਿਆਦਾ ਨਹੀਂ ਮੈਂ ਕੁਝ ਬੋਲ ਸਕਦਾ। ਤੇ ਫਿਰ ਕਿਤੇ ਮਿਲਾਂਗੇ ਮੇਰਾ ਵੀਰ, ਠੀਕ ਆ। ਤੇ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਤੇ ਗਲਤੀ ਭੁੱਲ ਚੁੱਕ ਮਾਫ, ਲਵ you ਹੋ ਗਿਆ, ਧੰਨਵਾਦ।